ਬੰਦੇ ਨੂੰ ਆਦਤ ਪੈ ਜਾਂਦੀ ਬਈ ਮੈਂ ਇੱਦਾਂ, ਮੈਨੂੰ ਸਹੀ ਮਹਿਸੂਸ ਹੁੰਦਾ, ਮੈਂ ਇੱਦਾਂ ਬੈਠੇ ਰਹਾਂ ਜਾਂ ਮੈਂ ਇੱਦਾਂ ਪਿਆ ਰਹਾਂ। ਉਹਦੇ ਨਾਲ ਕੀ ਹੁੰਦਾ ਹੈ ਵੀ ਆਪਣੀ ਬੋਡੀ ਉੱਥੇ ਉੱਦਾਂ ਉਸ ਤਰ੍ਹਾਂ ਜਾਮ ਹੋ ਜਾਂਦੀ। ਹਾਂਜੀ, ਮੈਂ ਅੱਜ ਨਾ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਬਈ ਜਿੱਦਾਂ ਮੈਂ ਤੁਹਾਨੂੰ ਪਤਾ ਵੀ ਸਪਾਈਨਲ ਕੋਰਡ ਇੰਜਰੀ ਦਾ ਪੇਸ਼ੈਂਟ ਹੈ, ਰੀੜ੍ਹ ਦੀ ਹੱਡੀ ਦਾ। ਅਤੇ ਸਾਡੇ ਕੇਸ ਵਿੱਚ ਕੀ ਹੁੰਦਾ ਵੀ ਅਸੀਂ ਨਾ ਜ਼ਿਆਦਾਤਰ ਸਾਨੂੰ ਇੱਕ ਜਗ੍ਹਾ ਰਹਿਣਾ ਪੈਂਦਾ ਸੌਣ ਵਾਸਤੇ, ਬੈਠਣ ਵਾਸਤੇ। ਅਸੀਂ ਜਿਹੜੀ ਮੂਵਮੈਂਟ ਨੋਰਮਲ ਕਰ ਨਹੀਂ ਸਕਦੇ। ਮੇਰੇ ਕੇਸ ਵਿੱਚ ਮੈਂ ਅੱਜ ਨਾ ਢਿੱਡ ਭਾਰ ਪਿਆ, ਯਾਨੀ ਕਿ ਮੈਂ ਮੂੰਹ ਮੇਰਾ ਉੱਪਰ ਹੈ, ਤੁਸੀਂ ਦੇਖ ਸਕਦੇ ਹੋ। ਅਤੇ ਇਹਦੇ ਨਾਲ ਕੀ ਹੁੰਦਾ ਹੈ ਵੀ ਸਾਡੇ ਕੇਸ ਵਿੱਚ ਜਿਹੜੀ ਬੋਡੀ ਦੀ ਮੂਵਮੈਂਟ ਹੈ ਨਾ, ਉਹ ਹੋਣੀ ਬਹੁਤ ਜ਼ਰੂਰੀ ਹੈ, ਚਾਹੇ ਅਸੀਂ ਸੁੱਤੇ ਪਏ ਹੋਈਏ, ਚਾਹੇ ਅਸੀਂ ਦਿਨ 'ਚ ਜਾਗਦੇ ਹੋਈਏ। ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹ ਹੈ ਵੀ ਮੈਂ ਦੇਖੋ ਅੱਜ ਸਿੱਧਾ ਸੁੱਤਾ ਪਿਆ ਮੂੰਹ ਉੱਪਰ ਕਰਕੇ, ਕਿਉਂਕਿ ਪਹਿਲਾਂ ਜਦੋਂ ਸਟਾਰਟਿੰਗ ਮੇਰਾ ਐਕਸੀਡੈਂਟ ਹੋਇਆ ਸੀ ਨਾ, ਹਰ ਟਾਈਮ ਮੈਂ ਸਿੱਧਾ ਪਿਆ ਰਹਿੰਦਾ ਸੀ। ਮੈਂ ਸਾਈਡ ਲੈਣੀ ਬੰਦ ਕਰਤੀ ਬਹੁਤ। ਜਦੋਂ ਮੈਂ ਸਾਈਡ ਲੈਣੀ ਸ਼ੁਰੂ ਕੀਤੀ ਨਾ, ਮੰਨ ਲਓ ਐਕਸੀਡੈਂਟ ਹੋਣ ਤੋਂ ਬਾਅਦ ਕਾਫੀ ਟਾਈਮ ਤੋਂ ਬਾਅਦ ਮੈਨੂੰ ਦਿੱਕਤ ਬਹੁਤ ਆਈ। ਮੇਰਾ ਹਿੱਪ ਮੇਰੀ ਕਾਫੀ ਜਾਮ ਹੋ ਗਈ, ਜਿਹੜੇ ਮੇਰੇ ਬੈਕ ਦੇ ਮਸਲ ਸੀ, ਸਾਈਡ ਦੇ ਮਸਲ ਸਾਰੇ, ਹਿੱਪ ਦੇ, ਲੱਤਾਂ ਦੇ ਸਾਰੇ ਮਸਲ ਮੇਰੇ ਟਾਈਟ ਹੋ ਗਏ ਸੀ। ਸੋ ਜਿਹੜਾ ਮੇਰਾ ਮਕਸਦ ਵੀਡੀਓ ਬਣਾਉਣ ਦਾ ਇਹ ਅੱਜ ਵੀ ਸਾਨੂੰ ਜਿਹੜੇ ਪੇਸ਼ੈਂਟ ਹੈ ਨਾ, ਚਾਹੇ ਮੈਂ ਚਾਹੇ ਹੋਰ ਕੋਈ ਹੈ ਜਿਹੜਾ ਇਸ ਚੀਜ਼ 'ਚੋਂ ਗੁਜ਼ਰਿਆ ਬੰਦਾ, ਉਹਨੂੰ ਜਿਹੜੀ ਸਾਈਡ ਦਵਾਉਣੀ ਨਾ, ਜੇ ਬੰਦਾ ਸਿੱਧਾ ਪਿਆ 2 ਘੰਟੇ 3 ਘੰਟੇ ਤਾਂ ਉਹਨੂੰ ਸਾਈਡ ਦਵਾਉਣੀ ਜ਼ਰੂਰੀ ਆ ਹਮੇਸ਼ਾ। ਜੇ ਸਾਈਡ ਲੈ ਕੇ ਪਿਆ, ਯਾਨੀ ਕਿ ਜ਼ਰੂਰ ਮੇਨ ਗੱਲ ਮੇਰਾ ਕਹਿਣ ਦਾ ਮਕਸਦ ਇਹ ਹੈ ਵੀ ਕਦੇ ਵੀ ਜਿਹੜੀ ਪੋਜੀਸ਼ਨ ਹੈ ਉਹ ਇੱਕ ਨਹੀਂ ਰਹਿਣੀ ਚਾਹੀਦੀ। ਹਰ ਟਾਈਮ ਜਿਹੜੀ ਪੋਜੀਸ਼ਨ ਹੈ ਬੋਡੀ ਦੀ ਉਹ ਚੇਂਜ ਹੋਣੀ ਚਾਹੀਦੀ। ਢਿੱਡ ਭਾਰ ਪੈਣਾ, ਸਾਈਡ ਲੈ ਕੇ ਪੈਣਾ, ਮੂੰਹ ਥੱਲੇ ਨੂੰ ਕਰਕੇ ਪੈਣਾ, ਸਟੈਂਡਿੰਗ ਵੀ ਕਰਨੀ, ਯਾਨੀ ਕਿ ਵੀਲਚੇਅਰ 'ਤੇ ਵੀ ਬੈਠਣਾ, ਜਿਹੜੀ ਕੁਰਸੀ ਜਾਂ ਸਿੰਪਲ ਉਹ 'ਤੇ ਵੀ ਬੈਠਣਾ, ਯਾਨੀ ਕਿ ਹਰ ਇੱਕ ਜਿਹੜੀ ਪੋਜੀਸ਼ਨ ਹੈ ਉਹ ਆਪਾਂ ਨੂੰ ਲੈਣੀ ਚਾਹੀਦੀ ਹੈ, ਤਾਂ ਕਿ ਜਿਹੜੀ ਬੋਡੀ ਨੂੰ ਜਿਹੜੀ ਐਕਟੀਵਿਟੀ ਹੈ, ਜਿਹੜੀ ਐਕਟੀਵਿਟੀ ਆਪਾਂ ਤੁਰਦੇ ਫਿਰਦੇ ਵੇਲੇ ਕਰਦੇ ਹਾਂ ਨਾ, ਉਹ ਐਕਟੀਵਿਟੀ ਸਾਨੂੰ ਯਾਦ ਰਹੇ, ਸਾਨੂੰ ਉਹ ਭੁੱਲੇ ਨਾ। ਉਹਦੇ ਨਾਲ ਕੀ ਹੁੰਦਾ ਹੈ ਵੀ ਜਿਹੜੇ ਆਪਣੀ ਸਾਡੇ ਜਿਹੜੇ ਮਸਲ ਦੀ ਜਿਹੜੀ ਜਗ੍ਹਾ ਹੁੰਦੀ ਨਾ, ਜਿਵੇਂ ਮਸਲ ਨੇ ਕੰਮ ਕਰਨਾ ਹੁੰਦਾ ਹਰੇਕ ਬੋਡੀ ਦੇ ਮਸਲ ਨੇ, ਉਹ ਮਸਲ ਜਿਹੜਾ ਬੋਡੀ ਦਾ ਉਸੇ ਤਰ੍ਹਾਂ ਕੰਮ ਕਰਦਾ ਰਹੇ, ਤਾਂ ਜਿਹੜੀ ਸਾਡੀ ਜਿਹੜੀ ਦਿੱਖ ਹੈ, ਜਿਹੜੀ ਸਾਡੀ ਬਣਤਰ ਹੈ, ਜਿਵੇਂ ਸਾਡੀ ਪਹਿਲਾਂ ਅਸੀਂ ਤੁਰਦੇ ਫਿਰਦਿਆਂ ਦੀ ਉੱਦਾਂ ਹੀ ਬਣਤਰ ਬਣੀ ਰਹੇ ਬੋਡੀ ਦੀ। ਤੁਸੀਂ ਆਮ ਦੇਖਿਆ ਹੋਣਾ ਵੀ ਜਿਹੜੇ ਸਪਾਈਨਲ ਕੋਰਡ ਇੰਜਰੀ ਦੇ ਪੇਸ਼ੈਂਟ ਹੈ ਨਾ, ਉਹਨਾਂ ਦਾ ਹਿੱਪ ਜਿਹੜੀ ਟੇਢੀ ਹੋ ਜਾਂਦੀ, ਉਹਨਾਂ ਦਾ ਜਿਹੜਾ ਸਰੀਰ ਕੁੱਬਾ ਜਿਹਾ ਹੋ ਜਾਂਦਾ, ਜਾਂ ਉਹਨਾਂ ਦੇ ਹੱਥ ਵਿੰਗੇ ਹੋ ਜਾਂਦੇ, ਉਹਦਾ ਕਾਰਨ ਇਹੀ ਹੈ ਕਿਉਂਕਿ ਬੰਦੇ ਨੂੰ ਆਦਤ ਪੈ ਜਾਂਦੀ ਬਈ ਮੈਂ ਇੱਦਾਂ, ਮੈਨੂੰ ਸਹੀ ਮਹਿਸੂਸ ਹੁੰਦਾ, ਮੈਂ ਇੱਦਾਂ ਬੈਠੇ ਰਹਾਂ ਜਾਂ ਮੈਂ ਇੱਦਾਂ ਪਿਆ ਰਹਾਂ। ਉਹਦੇ ਨਾਲ ਕੀ ਹੁੰਦਾ ਹੈ ਵੀ ਆਪਣੀ ਬੋਡੀ ਉੱਥੇ ਉੱਦਾਂ ਉਸ ਤਰ੍ਹਾਂ ਜਾਮ ਹੋ ਜਾਂਦੀ ਹੈ। ਆਪਣੇ ਜਿਹੜੇ ਮਸਲ ਹੈ, ਆਪਣੇ ਜਿਹੜੇ ਆਰਟੀਕੂਲੇਸ਼ਨ ਹੈ ਨਾ, ਉਸੇ ਤਰ੍ਹਾਂ ਜਿਹੜੇ ਉਹ ਜਾਮ ਹੋ ਜਾਂਦੇ। ਤਾਂ ਸਾਨੂੰ ਜਿਹੜਾ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਤਾ ਵੀ ਸਾਨੂੰ ਜਿਹੜੀ ਬੋਡੀ ਦੀ ਜਿਹੜੀ ਐਕਟੀਵਿਟੀ ਹੈ ਨਾ, ਉਹ ਹਰ ਇੱਕ ਤਰੀਕੇ ਨਾਲ ਕਰਨੀ ਚਾਹੀਦੀ।
ਚਾਹੇ ਪੋਜੀਸ਼ਨ ਕੋਈ ਵੀ ਹੋਵੇ। ਅਤੇ ਵੀਡੀਓ ਤੁਹਾਨੂੰ ਕਿਵੇਂ ਲੱਗੀ, ਜ਼ਰੂਰ ਇਹ ਜਾਣਕਾਰੀ ਸਾਡੇ ਨਾਲ ਸਾਂਝੀ ਕਰਿਓ, ਤਾਂ ਕਿ ਜਿਹੜੇ ਭੈਣ ਭਰਾ ਇਸ ਚੀਜ਼ 'ਚੋਂ ਗੁਜ਼ਰੇ ਨੇ ਮੇਰੇ ਵਾਂਗੂ, ਉਹਨਾਂ ਨੂੰ ਇਸ ਚੀਜ਼ ਦਾ ਜਿਹੜੀ ਪ੍ਰੋਪਰ ਜਾਣਕਾਰੀ ਆ ਉਹ ਮਿਲ ਸਕੇ, ਕਿਉਂਕਿ ਮੈਂ ਇਹ ਚੀਜ਼ ਹੰਢਾ ਰਿਹਾ ਪਿਛਲੇ 4 ਸਾਲਾਂ ਤੋਂ। ਤਾਂ ਤੁਸੀਂ ਦੇਖ ਸਕਦੇ ਹੋ ਵੀ ਮੇਰੀ ਬੋਡੀ ਕਿਵੇਂ ਦੀ ਦਿਖ ਰਹੀ ਹੈ। ਮੈਨੂੰ ਦੇਖ ਕੇ ਕੋਈ ਐ ਨਹੀਂ ਕਹਿ ਸਕਦਾ ਵੀ ਮੈਨੂੰ 4 ਸਾਲ ਹੋ ਗਏ ਬੈੱਡ 'ਤੇ ਪਏ ਨੂੰ, ਕਿਉਂਕਿ ਇਹ ਚੀਜ਼ਾਂ ਸਾਰੀਆਂ ਮੈਂ ਸਟੱਡੀ ਕੀਤੀਆਂ, ਇਹ ਚੀਜ਼ਾਂ ਸਾਰੀਆਂ ਮੇਰੀ ਵਾਈਫ ਨੇ ਮੈਨੂੰ ਸਮਝਾਈਆਂ, ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਧੰਨਵਾਦ।